ਦੋਸਤੋ, ਅਪਰਾਧੀਆਂ ਦੇ ਹੌਸਲੇ ਕਿੰਨੇ ਵੱਧ ਗਏ ਇਸ ਘਟਨਾ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਬਠਿੰਡਾ ਦੇ ਸਿਵਲ ਹਸਪਤਾਲ 'ਚ ਖੜ੍ਹੇ ਹਾਂ, ਸਟ੍ਰੈਚਰ ਤੇ ਜਿਹੜੇ ਇਹ ਮੁਲਾਜ਼ਮ ਪਏ ਨੇ, ਇਹ ਪੀਸੀਆਰ ਪਾਰਟੀ 'ਚ ਤੈਨਾਤ ਸੀ ਤੇ ਗੁਰੂਕੁਲ ਰੋਡ ਬਠਿੰਡਾ ਤੇ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ। ਕੋਈ ਸੂਚਨਾ ਮਿਲੀ ਸੀ ਚੋਰੀ ਦੇ ਮੋਟਰਸਾਈਕਲ ਬਾਰੇ ਤੇ ਜਦੋਂ ਉਹ ਚੋਰੀ ਦਾ ਮੋਟਰਸਾਈਕਲ ਲੈ ਕੇ ਦੋ ਵਿਅਕਤੀ ਉੱਥੋਂ ਲੰਘਦੇ ਆ ਤੇ ਇਹਨਾਂ ਨੇ ਪੁੱਛਗਿੱਛ ਕੀਤੀ ਰੋਕ ਕੇ ਉਹਨਾਂ ਨੂੰ, ਤੇ ਪਰ ਜਿਹੜੇ ਉਹ ਸੀਗੇ, ਚੋਰ ਤਾਂ ਚੋਰ ਹੀ ਹੁੰਦਾ ਹੈ, ਉਹਦੇ ਦਿਮਾਗ 'ਚ ਡਰ ਸੀ ਉਹਨਾਂ ਦੇ, ਤਾਂ ਉਹ ਤਿੱਖੀ ਚੀਜ਼ ਕੋਈ ਹਥਿਆਰ ਸੀ, ਇਸ ਪੀਸੀਆਰ ਪਾਰਟੀ ਦੇ ਮੁਲਾਜ਼ਮ ਤੇ ਉਹਨਾਂ ਨੇ ਹਮਲਾ ਕਰਕੇ ਕੋਈ ਤਿੱਖੀ ਹਥਿਆਰ ਬਾਂਹ ਤੇ ਮਾਰਿਆ ਤੇ ਖੂਨੋ ਖੂਨ ਹੋ ਗਏ। ਉਸ ਤੋਂ ਬਾਅਦ ਜਿਹੜਾ ਦਾਖਲ ਕਰਾਇਆ ਸਿਵਲ ਹਸਪਤਾਲ ਦੇ ਵਿੱਚ। ਇੱਥੇ ਮੌਕੇ ਤੇ ਜਿਹੜੇ ਹੈ ਅਧਿਕਾਰੀ ਵੀ ਮੌਜੂਦ ਨੇ, ਐਸਪੀ ਸਿਟੀ ਨਰਿੰਦਰ ਸਿੰਘ ਜੀ, ਉਹਨਾਂ ਤੋਂ ਤਮਾਮ ਜਿਹੜੀ ਘਟਨਾ ਦੀ ਜਾਣਕਾਰੀ ਲਵਾਂਗੇ। ਕੀ ਇਹਦੇ ਵਿੱਚ ਕੋਈ ਲੀਡ ਮਿਲੀ ਹੈ, ਕੋਈ ਬੰਦਾ ਫੜਿਆ ਗਿਆ, ਕੀ ਪਛਾਣ ਹੋਈ ਹੈ? ਕਿਉਂਕਿ ਇੱਕ ਮੁਲਾਜ਼ਮ ਤੇ ਹਮਲਾ ਕਰਨਾ ਵੱਡੀ ਘਟਨਾ ਤੇ ਆਮ ਜਨਤਾ ਕਿੱਥੋਂ ਸੁਰੱਖਿਅਤ ਹੋਊਗੀ? ਆਪਾਂ ਗੱਲਬਾਤ ਕਰਦੇ ਹਾਂ, ਐਸਪੀ ਨਰਿੰਦਰ ਜੀ ਇੱਥੇ ਮੌਜੂਦ ਨੇ ਮੌਕੇ ਤੇ।
ਸਰ, ਕੀ ਹੈ ਪੂਰਾ ਮਾਮਲਾ? ਇੱਕ ਮੁਲਾਜ਼ਮ ਜ਼ਖਮੀ ਹੋਇਆ ਜੀ।
ਇਹ ਅੱਜ ਸਾਡੀ ਪੀਸੀਆਰ ਪਾਰਟੀ ਦੇ ਉੱਪਰ ਜੋ ਨਰਿੰਦਰ ਸਿੰਘ ਤੈਨਾਤ ਹੈਗਾ, ਇਹ ਮੋਟਰਸਾਈਕਲ ਚੋਰੀ ਦੇ ਸੰਬੰਧ ਵਿੱਚ ਆਪਣੇ ਗੁਰੂਕੁਲ ਰੋਡ ਦੇ ਉੱਪਰ ਚੈਕਿੰਗ ਕਰ ਰਹੇ ਸੀਗੇ, ਤਾਂ ਦੋ ਮੁੰਡੇ ਸੀਗੇ ਜਿਹੜੇ ਸ਼ੱਕੀ ਹਾਲਾਤ ਦੇ ਵਿੱਚ ਸੀਗੇ, ਜਿਨ੍ਹਾਂ ਦੇ ਜੋ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀਗਾ ਉਸ ਦੇ ਉੱਪਰ ਉਹ ਆ ਰਹੇ ਸੀਗੇ। ਤਾਂ ਜਦੋਂ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਪੁਲਿਸ ਪਾਰਟੀ ਨੇ ਫੜਨ ਦੀ, ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਏਐਸਆਈ ਨਰਿੰਦਰ ਸਿੰਘ ਦੇ ਜਿਹੜੇ ਹੈਗਾ ਇੱਕ ਉਹਦੇ ਕੋਲ ਚਾਕੂ ਨੁਮਾ ਚੀਜ਼ ਸੀਗੀ, ਉਹਦੀ ਚੀਜ਼ ਦਾ ਜਿਹੜਾ ਵਾਰ ਹੈਗਾ ਉਹਦੇ ਤੇ ਵਾਰ ਕੀਤਾ ਤਾਂ ਉਹਦੀ ਬਾਂਹ ਜਿਹੜੀ ਹੈਗੀ ਆ ਬਾਂਹ ਦੇ ਉੱਪਰ ਲੱਗਾ। ਸੋ ਅਸੀਂ ਉਹਨੂੰ ਨਰਿੰਦਰ ਸਿੰਘ ਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਇਲਾਜ ਲਈ ਲੈ ਕੇ ਆਏ ਹਾਂ ਤੇ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਤੇ ਜਲਦ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਲਿਆ ਜਾਊਗਾ।
ਘਟਨਾ ਕਿਹੜੀ ਜਗ੍ਹਾ ਤੇ ਹੋਈ ਹੈ ਸਰ?
ਇਹ ਇੱਕ ਥਾਣਾ ਕਨਾਲ ਕਲੋਨੀ ਦੇ ਏਰੀਆ ਹੈ, ਗੁਰੂਕੁਲ ਰੋਡ।
ਮੋਟਰਸਾਈਕਲ ਸਵਾਰ ਜਾਂ ਜੋ ਵੀ ਵਹੀਕਲ ਤੇ ਸੀ, ਕਿੰਨੇ ਲੋਕ ਸੀ ਉਹ?
ਉਹ ਦੋ ਜਣੇ ਦੀ ਜਿਹੜੀ ਪਹਿਲੀ ਮੁੱਢਲੀ ਜਿਹੜੀ ਗੱਲ ਸਾਹਮਣੇ ਆਈ ਕਿ ਦੋ ਜਣੇ ਸੀਗੇ, ਹੋ ਸਕਦਾ ਉਹਨਾਂ ਦੇ ਨਾਲ ਹੋਰ ਵੀ ਬੰਦੇ ਇਨਵੋਲਵ ਹੋਣ, ਉਹ ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ।
ਸਰ, ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਜਿਹੜਾ ਮੁਲਾਜ਼ਮ ਹੈਗਾ ਉਹਦੇ ਬਿਆਨ ਕਲਮਬੰਦ ਕਰਕੇ ਜੋ ਬਣਦੀ ਕਾਰਵਾਈ ਸਾਡੇ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਕੀਤੀ ਜਾ ਰਹੀ ਹੈ।
ਸਰ, ਪੀਸੀਆਰ ਨੰਬਰ ਕਿੰਨਾ ਸੀਗਾ ਇਸ?
ਇਹ 18 ਨੰਬਰ ਪੈਟਰੋਲ ਤੇ ਡਿਊਟੀ ਕਰਦੇ ਨੇ।
ਹਾਲਾਤ ਕਿਸ ਤਰ੍ਹਾਂ ਦੇ ਆ ਜੀ ਸਰ ਐਸਆਈ?
ਹਾਂ, ਠੀਕ ਹੈ, ਮੁਲਾਜ਼ਮ ਠੀਕ ਹੈ, ਉਹਦੇ ਬਾਂਹ ਦੇ ਉੱਪਰ ਇੱਕ ਇੰਜਰੀ ਹੈਗੀ ਹੈ।
ਜਦੋਂ ਡਿਊਟੀ ਕਰ ਰਹੇ ਸੀ
ਸਰ, ਦਿਨ ਦਿਹਾੜੇ ਇਹ ਘਟਨਾ ਵਾਪਰ ਜਾਣੀ, ਕਿਤੇ ਨਾ ਕਿਤੇ ਸਵਾਲ ਉੱਠਦੇ ਹੈਗੇ, ਕਾਰਨ ਕੀ ਮੰਨਦੇ ਹੋ ਇਸ ਚੀਜ਼ ਪਿੱਛੇ? ਲਾਅ ਐਂਡ ਆਰਡਰ ਦੀ ਸਥਿਤੀ ਕਿੱਦਾਂ ਦੇਖਦੇ ਹੋ?
ਦੇਖੋ, ਜੋ ਸਾਡੀ ਡਿਊਟੀ ਹੈਗੀ ਹੈ, ਅਸੀਂ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਜਿਹੜਾ ਵੀ ਬੰਦਾ ਕਿਸੇ ਨੂੰ ਕੋਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਸਖਤੀ ਨਾਲ ਨਜਿੱਠਿਆ ਜਾਊਗਾ and there will be no leniency in this regard.
Thank you.
ਉਮੀਦ ਹੈ ਕਿ ਜਿਹੜੇ ਇਸ ਘਟਨਾ ਦੇ ਦੋਸ਼ੀ ਨੇਗੇ ਉਹ ਜਲਦੀ ਫੜੇ ਜਾਣਗੇ, ਕਿਉਂਕਿ ਜਦੋਂ ਅਪਰਾਧੀ ਹੁੰਦਾ ਨਾ, ਕੋਈ ਕ੍ਰਾਈਮ ਕਰਦਾ, ਉਹਨੂੰ ਐਂ ਲੱਗਦਾ ਕਿ ਅਸੀਂ ਮੌਕੇ ਤੇ ਫਰਾਰ ਹੋ ਗਏ, ਹੁਣ ਅਸੀਂ ਨਹੀਂ ਫੜੇ ਜਾਵਾਂਗੇ, ਪਰ ਕੋਈ ਨਾ ਕੋਈ ਇਹੋ ਜਿਹਾ ਸਬੂਤ, ਕੋਈ ਪ੍ਰੂਫ ਜ਼ਰੂਰ ਛੱਡ ਜਾਂਦਾ ਹੈ ਤੇ ਪੁਲਿਸ ਗਹਿਰਾਈ ਨਾਲ ਜਾਂਚ ਕਰ ਰਹੀ ਹੈ ਤੇ ਫੜੇ ਜਾਣਗੇ। ਅੱਗੇ ਦੀ ਜਿਹੜੀ ਅਪਡੇਟ ਹੈ ਉਹ ਅਸੀਂ ਜਲਦੀ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਸਾਡੇ ਚੈਨਲ Panj Pani TV ਨਾਲ। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।